ਭਾਜਪਾ ਦੇ ਨੇਤਾ ਸੁਨੀਲ ਜਾਖੜ ਵੱਲੋਂ ਦਿੱਤੇ ਗਏ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਤੋਂ ਬਾਅਦ ਹੁਣ ਸਿਆਸੀ ਬਿਆਨ ਆਉਣੇ ਸ਼ੁਰੂ ਹੋ ਗਏ ਹਨ। ਇਸੇ ਲੜੀ ਦੇ ਤਹਿਤ Amritsar ਤੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ Karamjit Singh Rintu ਅਤੇ ਰੇਹੜੀ ਫੜ੍ਹੀ ਯੂਨੀਅਨ ਦੇ ਪ੍ਰਧਾਨ Dr. Inderpal Singh ਵੱਲੋਂ ਵੀ ਇਸ ਦਾ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਚਾਹੇ ਕੋਈ ਹੋਰ ਵੀ ਪਾਰਟੀ ਮਿਲ ਕੇ ਚੋਣ ਲੜੇ, 2027 ਵਿੱਚ ਉਹਨਾਂ ਨੂੰ ਮੂੰਹ ਦੀ ਖਾਣੀ ਪਵੇਗੀ। ਉਹਨਾਂ ਦਾ ਕਹਿਣਾ ਹੈ ਕਿ ਸਾਰੇ ਲੋਕਾਂ ਵੱਲੋਂ ਇਨ੍ਹਾਂ ਪਾਰਟੀਆਂ ਨੂੰ ਨਕਾਰਿਆ ਗਿਆ ਹੈ ਅਤੇ ਭਵਿੱਖ ਵਿੱਚ ਕਦੀ ਵੀ ਇਹ ਪਾਰਟੀਆਂ ਨਹੀਂ ਆ ਸਕਦੀਆਂ।
ਵੇਖੋ, ਲੋਕੀ ਪਿਆਰ ਦੇ ਰਹੇ ਆ ਤੇ ਮੇਰਾ ਫਰਜ਼ ਬਣਦਾ, ਮੈਂ ਕਰਜ਼ਾਈ ਹਾਂ ਉਹਨਾਂ ਦੇ ਇਸ ਪਿਆਰ ਲਈ ਔਰ ਦਿਨ ਰਾਤ ਉਹਨਾਂ ਦੀ ਸੇਵਾ ਕਰਾਂਗੇ। ਅੱਜ ਸਾਡੇ ਬਹੁਤ ਪਾਰਟੀ ਦੇ ਸੀਨੀਅਰ ਨੇਤਾ ਡਾਕਟਰ ਇੰਦਰਪਾਲ ਜੀ ਆਏ ਨੇ ਆਪਣੀ ਸਾਰੀ ਯੂਨੀਅਨ ਦੇ ਨਾਲ, ਖਾਸ ਕਰਕੇ ਨਾਰਥ ਦੇ ਜਿੰਨੇ ਵੀ ਸਾਡੇ ਭਰਾ ਨੇ ਰੇਹੜੀ ਫੜੀ ਵਾਲੇ, ਅੱਜ ਸਾਰੇ ਇੱਥੇ ਆਏ ਨੇ, ਮੈਨੂੰ ਸਨਮਾਨਿਤ ਕੀਤਾ ਤੇ ਇਹਨਾਂ ਹਮੇਸ਼ਾ ਹੀ ਸਾਨੂੰ ਆਪਣਾ ਪਿਆਰ ਦਿੱਤਾ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਬਾਕੀ ਇਹਨਾਂ ਨਾਲ ਮੇਰੀ ਪਹਿਲਾਂ ਵੀ ਬੜੀ ਵਾਰੀ ਵਿਚਾਰਾਂ ਹੋਈਆਂ ਕਿ ਅਸੀਂ ਕਿਸੇ ਦਾ ਕੋਈ ਕਾਰੋਬਾਰ ਉਜਾੜਨਾ ਨਹੀਂ ਗਾ, ਕਿ ਰੇਹੜੀਆਂ ਫੜੀਆਂ ਵੀ ਚੱਲਣੀਆਂ ਚਾਹੀਦੀਆਂ, ਪਰ ਆਰਗੇਨਾਈਜ਼ਡ ਵੇ ਨਾਲ ਇਹਨਾਂ ਦੀਆਂ ਜ਼ੋਨਸ ਬਣਾ ਕੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰਨ, ਜਿਹਦੇ ਨਾਲ ਨਾ ਟ੍ਰੈਫਿਕ ਨੂੰ ਦਿੱਕਤ ਹੋਵੇ ਤੇ ਨਾ ਹੀ ਸੜਕਾਂ ਦੇ ਉੱਤੇ ਇਨਕਰੋਚਮੈਂਟ ਹੋਵੇ। ਸੋ ਇਹਨਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਤੇ ਅੱਜ ਵੀ ਇਹ ਮੇਰੀ ਜਿਹੜੀ ਨਿਯੁਕਤੀ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਔਰ ਸਾਰੇ ਸੱਜਣ ਅੱਜ ਇਕੱਠੇ ਹੋ ਕੇ ਆਏ ਬੜੀ ਵੱਡੀ ਤਾਦਾਦ 'ਚ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।
ਲੇਕਿਨ ਰਿੰਟੂ ਜੀ, ਇਸ ਤਰ੍ਹਾਂ ਦੀ ਹੋਰ ਵੀ ਸ਼ਿਕਾਇਤਾਂ ਆਉਂਦੀਆਂ ਹੋਣਗੀਆਂ ਕਿ ਉਹਨਾਂ ਦੀ ਪਹਿਲੋਂ ਨਹੀਂ ਸੁਣੀ ਜਾਂਦੀ ਹੋਏਗੀ, ਤੋਂ ਅਸੀਂ ਮਿਲਦੇ ਵੀ ਹੋ।
ਵੇਖੋ, ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਲੋਕਾਂ ਨੂੰ ਆਉਂਦੀਆਂ ਨੇ, ਪਰ ਹੁਣ ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਵਾਲੀ ਵਾਰਸ ਬੈਠੇ ਹਾਂ। ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਆ ਤੇ ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਠੀਕ ਕਰਾਂਗੇ ਔਰ ਮੈਨੂੰ ਆਸ ਆ ਕਿ ਜਿੱਥੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੋਏਗੀ, ਉੱਥੇ ਲੋਕ ਵੀ ਸਾਨੂੰ ਸਹਿਯੋਗ।
27 ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ ਜੀ?
ਵੇਖੋ, ਸਾਡਾ ਕੰਮ ਮਿਹਨਤ ਕਰਨੀ ਆ, ਬਾਕੀ ਇਹ ਤੇ ਜਿਹੜਾ ਹੁੰਦਾ ਨਾ ਜਨਤਾ ਦੇ,
ਤੁਸੀਂ ਮਿਹਨਤ ਬਹੁਤ ਕਰਦੇ ਰਹਿੰਦੇ, ਲੇਕਿਨ ਫਿਰ ਤੁਹਾਨੂੰ ਸਾਈਡਲਾਈਨ ਕਰਦੇ ਲਾਸਟ ਮੂਮੈਂਟ ਤੇ ਜੀ।
ਕੋਈ ਗੱਲ ਨਹੀਂ, ਇਹ ਕਿਸੇ ਪਰਮਾਤਮਾ ਕਿਸੇ ਦਾ ਕੋਈ ਹੱਕ ਨਹੀਂ ਰੱਖਦਾ, ਸਾਨੂੰ ਉਹ ਦੇ ਹੀ ਦਿੰਦੇ ਨੇ।
ਹਾਂ
ਤੇ ਹੁਣ ਵੀ ਅਸੀਂ ਸਾਡਾ ਫਰਜ਼ ਮਿਹਨਤ ਕਰਨੀ ਆ, ਬਾਕੀ ਜਿੱਥੋਂ ਪਾਰਟੀ ਡਿਊਟੀ ਲਾਏਗੀ, ਪਾਰਟੀ ਤੇ ਲੋਕਾਂ ਦੇ ਹੱਥ 'ਚ ਖੇਡਿਆ ਕਿ ਲੋਕਾਂ ਨੇ ਵੋਟਾਂ ਪਾਉਣੀਆਂ ਔਰ ਲੋਕਾਂ ਦਾ ਫਤਵਾ ਜਿਹੜਾ ਹੋਏਗਾ ਉਹ ਸਾਡੇ ਸਿਰ ਮੱਥੇ ਆ ਔਰ ਜੇ ਲੋਕੀ ਸਾਨੂੰ ਵੱਡੀ ਤਾਦਾਦ 'ਚ ਜਿਤਾਉਣਗੇ ਤੇ ਅਸੀਂ ਵੱਡੀ ਮਿਹਨਤ ਨਾਲ ਦਿਨ ਰਾਤ ਉਹਨਾਂ ਦੇ ਕੰਮ।
ਰਿੰਟੂ ਜੀ, ਬੀਜੇਪੀ ਜਿਹੜੀ ਕਹਿ ਰਹੀ ਹੈ ਔਰ ਕਹਿ ਰਹੀ ਕਿ ਅਕਾਲੀ ਦਲ ਨਾਲ ਮਿਲ ਕੇ ਹੀ ਇਲੈਕਸ਼ਨ ਜਿੱਤੀ ਜਾ ਸਕਦੀ ਹੈ, ਤੁਹਾਨੂੰ ਲੱਗਦਾ ਕਿ ਇਹ ਜੇ ਹੁਣ ਨਵੀਂ ਟੈਕਟਿਕਸ ਖੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਤੋੜਿਆ ਗਿਆ ਸੀ ਗਠਬੰਧਨ?
ਨਹੀਂ, ਇਹ ਹੁਣ ਪਤਾ ਕੀ ਹੁੰਦਾ, ਜਦੋਂ ਕਿ ਜਿੱਦਾਂ ਤੁਸੀਂ ਕਿਸੇ ਵਿਸਾਖੀਆਂ, ਬੇਗਾਨੀ ਵਿਸਾਖੀਆਂ ਤੇ ਨਹੀਂ ਚੱਲ ਸਕਦੇ, ਤੁਹਾਡੀਆਂ ਆਪਣੀਆਂ ਲੱਤਾਂ 'ਚ ਜਾਨ ਹੋਣੀ ਚਾਹੀਦੀ ਆ, ਤੁਹਾਡੇ ਸੀਨੇ ਦੇ ਵਿੱਚ ਹਿੰਮਤ ਹੋਣੀ ਚਾਹੀਦੀ, ਤੁਹਾਡੀ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ ਜੇ। ਦੋਨਾਂ ਪਾਰਟੀਆਂ ਨੇ ਲੋਕਾਂ ਦੇ ਵਿੱਚੋਂ ਆਪਣਾ ਵਿਸ਼ਵਾਸ ਖੋ ਚੁੱਕੇ ਆ। ਹੁਣ ਇਹ ਗਠਬੰਧਨ ਦੋ ਪਾਰਟੀਆਂ ਕਰ ਲੈਣ, ਤਿੰਨ ਕਰ ਲੈਣ, ਚਾਰ ਕਰ ਲੈਣ, ਇਹਨਾਂ ਨੂੰ ਲੋਕਾਂ ਨੇ ਸਾਰੀ ਉਮਰ ਮੌਕਾ ਸੇਵਾ ਦਾ ਦਿੱਤਾ ਸੀਗਾ ਔਰ ਇਹ ਐਕਸਪੋਜ਼ ਹੋ ਚੁੱਕੇ ਆ, ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਨਹੀਂ ਕਰ ਸਕੇ, ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕੇ। ਸੋ ਲੋਕਾਂ ਨੇ ਇਹਨਾਂ ਨੂੰ ਪਿਛਲੀਆਂ ਕਈ ਇਲੈਕਸ਼ਨਾਂ ਦੇ ਵਿੱਚ ਲਗਾਤਾਰ ਨਕਾਰਿਆ ਵਾ। ਸੋ ਹੁਣ ਇਹ ਗਠਬੰਧਨ ਕਰ ਲੈਣ, ਨਾ ਕਰ ਲੈਣ, ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਧੰਨਵਾਦ।
ਜੀ, ਇਹ ਚੇਅਰਮੈਨ ਵੀ ਨਾਲ ਨੇ ਤੇ ਨਾਲੇ ਆਮ ਆਦਮੀ ਪਾਰਟੀ ਹਲਕਾ ਨਾਰਥ ਦੇ ਨੇ, ਉਹ ਇੰਚਾਰਜ ਵੀ ਨੇ। ਤੇ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜਿਹੜੀ ਹੈ, ਇਹ ਸਾਡੇ ਨਾਰਥ ਹਲਕੇ ਦੇ ਜਿਹੜੇ ਆ ਉਹ ਵੋਟਰ ਨੇ ਤੇ ਨਾਲ ਸਪੋਰਟਰ ਨੇ। ਆਉਣ ਵਾਲੀ ਇਲੈਕਸ਼ਨ ਦੇ ਵਿੱਚ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜਿਹੜਾ ਉਹ ਵੱਧ ਚੜ੍ਹ ਕੇ ਹਰ ਤਰ੍ਹਾਂ ਨਾਲ ਮਦਦ ਕਰੇਗੀ ਔਰ ਜਿਹੜੇ ਆ ਰਿੰਟੂ ਜੀ ਨੂੰ ਐਮਐਲਏ ਬਣਾ ਕੇ ਆਪਾਂ ਨਾਰਥ ਹਲਕੇ 'ਚ ਭੇਜਾਂਗੇ।
ਕੀ ਲੱਗਦਾ ਪਹਿਲਾਂ ਗੱਲ ਨਹੀਂ ਸੀ ਸੁਣੀ ਜਾਂਦੀ ਇਹਨਾਂ ਦੀ?
ਦੇਖੋ, ਗੱਲ ਇਹ ਆ ਜੀ, ਇੱਕ ਬੰਦਾ ਸੀਗਾ ਜਿਹੜਾ ਪਾਰਟੀ ਨੇ ਇੱਕ ਸਾਈਡ ਤੇ ਕਰਤਾ, ਉਹਨੇ ਆਪਣੀ ਹੈਂਕੜਬਾਜੀ ਛੱਡੀ ਨਹੀਂ। ਮਤਲਬ ਜੇ ਅਫਸਰ ਸੀਗਾ ਤੇ ਅਫਸਰਸ਼ਾਹੀ ਛੱਡੀ ਨਹੀਂ। ਜਿਹੜੀ ਰਾਜਨੀਤੀ ਹੈ, ਇਹ ਹਰ ਇੱਕ ਬੰਦੇ ਨੂੰ ਓਬਲਾਈਜ਼ ਕਰਨਾ ਹੁੰਦਾ। ਉਹਨੇ ਤੇ ਰੇਹੜੀ ਵਾਲਿਆਂ ਨੂੰ ਚੁਕਾਇਆ ਔਰ ਨਾਲ ਇਹ ਧਰਨਾ ਦਬਕਾ ਮਾਰਿਆ ਵੀ ਜੇ ਤੁਸੀਂ ਰੇਹੜੀਆਂ ਨਾ ਚੁੱਕੀਆਂ ਤੇ ਮੈਂ ਧਰਨਾ ਲਾ ਦਾਂਗਾ। ਇਹ ਸ਼ੁਕਰ ਹੈ ਕਿ ਜਿਹੜਾ ਉਹ ਇੱਕ ਸਾਈਡ ਤੇ ਹੋ ਗਿਆ, ਰੱਬ ਨੇ ਜਿਹੜੀ ਉਹ ਸਾਡੀ ਸੁਣ ਲਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।